ਹਾਂਜੀ, ਜਿਹੜੀ ਤੁਸੀਂ ਇਹ ਮਸ਼ੀਨ ਦੇਖ ਰਹੇ ਹੋ ਗੁਰਦਿਆਲ ਛੇ ਸੌ ਇਕਵੰਜਾ, ਇਹ ਵਿਕਾਊ ਹੈ ਜੀ। ਦੋ ਹਜ਼ਾਰ ਚੌਵੀ ਮਾਡਲ ਮਸ਼ੀਨ ਹੈ ਇਹ। ਝੋਨੇ ਦੇ ਸੀਜ਼ਨ ਦੀ, ਝੋਨੇ 'ਚ ਲੇਟ ਚੱਲ ਮਿਲਣ ਦੇ ਕਾਰਨ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਕੰਪਨੀ ਕੰਨੀਓਂ ਮਿਲਣ 'ਚ। ਸੌ ਏਕੜ ਝੋਨਾ ਕੱਟਿਆ ਇਹਦਾ ਪੰਜਾਬ ਦੇ ਵਿੱਚ, ਤੇ ਹੁਣ ਕਣਕ ਦਾ ਸੀਜ਼ਨ ਇਹਦੇ ਨਾਲ ਲੱਗਿਆ ਜੀ ਐਮਪੀ ਭੋਪਾਲ ਦੇ ਨੇੜੇ। ਇਹ ਫੁੱਲ ਡੀਲਕਸ ਮਾਡਲ ਆ ਜੀ। ਆ ਜਿਵੇਂ ਤੁਹਾਨੂੰ ਦਿਖਦਾ ਚਾਰ ਚੈਨਾਂ ਨੇ, ਜਿਹੜਾ ਅੱਜ ਕੱਲ੍ਹ ਚੱਲਦਾ। ਪੰਜ ਗੇਅਰਾਂ 'ਚ ਮਸ਼ੀਨ ਹੈ, ਪੰਜ ਗੇਅਰਾਂ 'ਚ ਮਸ਼ੀਨ ਹੈ ਜੀ, ਤੇ ਡਿਸਕ ਬ੍ਰੇਕਾਂ ਨੇ, ਕਟਰ ਤੇ ਮੋਟਰ ਤੇ ਛੇ ਪੈਪੀ ਰੀਲ ਹੈ ਜੀ। ਕੰਡੀਸ਼ਨ ਤੁਹਾਨੂੰ ਚਾਰੇ ਪਾਸਿਓਂ ਚੱਲ ਕੇ ਦਿਖਾਉਣੇ ਆ। ਕੰਬਾਈਨ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸ਼ੋਰੂਮ ਕੰਡੀਸ਼ਨ ਹੈ ਜੀ। ਇਹ ਪਿਛਲੇ ਟਾਇਰ ਨੇ ਮਸ਼ੀਨ ਦੇ ਸੀ ਅੱਠ ਦੇ, ਤੇ ਸੀ ਅੱਠ ਦੇ ਅਗਲੇ ਟਾਇਰ ਨੇ। ਪਚਾਨਵੇਂ ਪੈਸੇ ਟਾਇਰ ਪਏ ਆ ਜੀ। ਦੇਖੋ, ਕੋਈ ਕੱਟ ਨਹੀਂ ਟਾਇਰਾਂ ਤੇ, ਕੋਈ ਵੀ ਚੀਜ਼ ਬਦਲੀ ਨਹੀਂ ਹੋਈ, ਜੋ ਸੇਮ ਕੰਪਨੀ ਦਾ ਚੀਜ਼ਾਂ, ਟੋਟਲ ਬੈਰਿੰਗ, ਬੈਲਟਾਂ, ਚੈਨਾਂ, ਜੋ ਕੁਛ ਵੀ ਆ ਸਾਰਾ ਕੁਛ ਕੰਪਨੀ ਦਾ ਸੇਮ ਟੂ ਸੇਮ ਆ। ਤੇ ਲਾਲ ਹੀਨੋ ਡਿਸਪੋਜ਼ਲ ਇੰਜਣ ਆ ਜੀ ਮਸ਼ੀਨ ਤੇ। ਇੰਜਣ ਦੀ ਇੱਕ ਸੀਜ਼ਨ ਦੀ ਲਿਖ ਕੇ ਗਾਰੰਟੀ ਦੇਵਾਂਗੇ ਜੀ। ਕੋਈ ਵੀ ਚੀਜ਼, ਇੱਕ ਵੀ ਟਾਂਕਾ ਕਿਸੇ ਪਾਸੇ ਮਸ਼ੀਨ ਮਸ਼ੀਨ ਤੇ ਵੈਲਡਿੰਗ ਦਾ ਨਹੀਂ ਹੈਗਾ। ਇਹ ਸਟਾਫ ਬੱਕਰਾ ਦੇਖੋ ਤੁਸੀਂ ਸਾਰੇ ਨਾਲ ਦੇ, ਅੰਦਰੋਂ ਮਸ਼ੀਨ ਦੀ ਹਾਲਤ ਦੇਖ ਸਕਦੇ ਹੋ। ਇਹ ਸੀਪਾਂ ਦੇਖੋ, ਸਾਰਾ ਕੁਝ ਨਾਲ ਦਾ ਜੀ ਮਸ਼ੀਨ ਦਾ। ਕਹਿਣ ਦਾ ਮਤਲਬ ਬਹੁਤ ਘੱਟ ਚੱਲੀ ਹੋਈ, ਸੱਤ ਸੌ ਏਕੜ, ਸਾਢੇ ਛੇ ਸੌ, ਸੱਤ ਸੌ ਏਕੜ ਦੋਨੇ ਫਸਲਾਂ ਦਾ ਕੱਟਿਆ ਹੋਇਆ ਮਸ਼ੀਨ ਦੇ ਨਾਲ। ਕੰਡੀਸ਼ਨ ਤੁਸੀਂ ਸਾਰੀ ਦੇਖ ਸਕਦੇ ਹੋ। ਉੱਪਰੋਂ ਵੀ ਤੁਹਾਨੂੰ ਚੱਲ ਕੇ ਦਿਖਾਉਣੇ ਆ। ਬੰਦ ਟੈਂਕ ਆ ਮਸ਼ੀਨ ਦਾ। ਇਹ ਉੱਪਰਲੀ ਕੰਡੀਸ਼ਨ ਆ ਜੀ ਕੈਬਨ ਦੀ। ਇਹ ਲਓ ਦੇਖੋ ਤੁਸੀਂ, ਘੰਟਿਆਂ ਦੇ ਵਿੱਚ ਵੀ ਦੱਸ ਦਨੇ ਕਿੰਨੇ ਘੰਟੇ ਚੱਲੀ ਹੈ। ਨੌ ਸੌ ਘੰਟਾ, ਨੌ ਸੌ ਘੰਟਾ ਚੱਲੀ ਮਸ਼ੀਨ ਆ ਜੀ। ਦੋ ਸ਼ੀਸ਼ੇ ਟੈਂਕ ਨੂੰ, ਉੱਪਰੋਂ ਬੰਦ ਟੈਂਕ, ਬਿਲਕੁਲ ਸੁੱਕਾ ਇੰਜਣ। ਦੇਖੋ ਤੁਸੀਂ ਇੰਜਣ ਦੀ ਹਾਲਤ, ਉੱਪਰੋਂ ਹਾਲਤ ਕੰਡੀਸ਼ਨ ਦੇਖ ਸਕਦੇ ਹੋ ਮਸ਼ੀਨ ਦੀ। ਸ਼ੋਰੂਮ ਕੰਡੀਸ਼ਨ ਦੇ ਵਿੱਚ ਮਸ਼ੀਨ ਆ ਜੀ। ਇੰਜਣ ਦੀ ਇੱਕ ਸੀਜ਼ਨ ਦੀ ਲਿਖ ਕੇ ਗਾਰੰਟੀ ਦਵਾਂਗੇ ਜੀ। ਤੇਲ ਚੱਕਦਾ ਹੋਵੇ, ਚੱਕਰ ਤੋੜਦਾ ਹੋਵੇ, ਕੋਈ ਵੀ ਨੁਕਸ ਹੋਵੇ, ਧੂੰਆਂ ਮਾਰਦਾ ਹੋਵੇ, ਸਾਰੀਆਂ ਚੀਜ਼ਾਂ ਦੀ ਲਿਖ ਕੇ ਗਾਰੰਟੀ ਆ। ਸੈਲਫ ਤੇ ਅਲਟਰਨੇਟਰ ਨਵਾਂ ਬਿਲਕੁਲ ਲੱਗਿਆ ਹੋਇਆ, ਬ੍ਰੈਂਡ ਨਿਊ।